ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਲੱਖਾਂ ਨੌਜਵਾਨਾਂ ਦਾ ਜਿਨ੍ਹਾਂ ਨੇ ਆਪਣੀਆਂ ਜਾਨਾਂ ਖਤਰੇ 'ਚ ਪਾ ਕੇ ਲੋਕਾਂ ਦੀਆਂ ਜਾਨਾਂ ਨੂੰ ਬਚਾਇਆ ਜਿਨ੍ਹਾਂ ਨੇ ਬਿਨਾਂ ਕਿਸੇ ਇਨਵੀਟੇਸ਼ਨ ਦੇ ਗੁਰੂ ਸਾਹਿਬ ਦੀ ਪ੍ਰੇਰਣਾ ਲੈ ਕੇ ਟਰਾਲੀਆਂ ਆਪਣੀਆਂ ਰਸਨਾ ਨਾਲ ਭਰੀਆਂ ਤੇ ਚੱਲ ਪਏ ਉਹਨਾਂ ਲੋਕਾਂ ਦੀ ਮਦਦ ਕਰਨ ਲਈ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਪਿੰਡ ਅਡਾਪਟ ਕੀਤੇ ਗਏ ਮਾਲਵੇ ਦੇ ਇਸ ਪਿੰਡ ਨੇ ਉੱਥੇ ਦੋ ਪਿੰਡ ਅਡਾਪਟ ਕੀਤੇ ਹੋਏ ਨੇ ਉਹ ਦੋਨੋਂ ਪਿੰਡਾਂ ਦੇ ਵਿੱਚ ਉਹ ਆਪਣੀ ਸਮਗਰੀ ਜਿਹੜੀ ਹੈ ਜੋ ਚਾਹੀਦਾ ਲੋਕਾਂ ਨੂੰ ਪੁੱਛ-ਪੁੱਛ ਕੇ ਉਹ ਭੇਜਦੇ ਐਨਡੀਆਰਐਫ ਦੀ ਟੀਮਾਂ ਭਾਰਤੀ ਫੌਜ ਜਿਨ੍ਹਾਂ ਨੇ ਸਾਨੂੰ 20 ਹੈਲੀਕਾਪਟਰ ਪ੍ਰੋਵਾਈਡ ਕਰਾਏ ਤੇ ਨਾਲ ਉਹ ਸਮਗਰੀ ਜਿਹੜੀ ਹੈ ਉਹ ਵੀ ਸਾਨੂੰ ਮੁਹੱਈਆ ਕਰਾਈ ਨਾਲ ਨਾਲ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਵਰਕਰ ਸਹਿਬਾਨ ਜਿਹੜੇ ਕਿ ਰਾਜਨੀਤੀ ਤੋਂ ਉੱਪਰ ਉੱਠ ਕੇ ਇੱਕ ਪੰਜਾਬੀ ਦੇ ਤੌਰ ਤੇ ਜਾ ਕੇ ਉਥੇ ਨੇ ਉਹਨੇ ਉੱਤੇ ਵੀ ਕਿਤੇ ਵੀ ਮਦਦ ਕੀਤੀ ਚਾਹੇ ਕੋਈ ਇੱਕ ਮੱਛਰਦਾਨੀ ਵੀ ਦੇ ਗਿਆ ਕਿਸੇ ਨੂੰ ਦੋ ਕੰਬਲ ਵੀ ਦੇ ਗਿਆ ਕੋਈ ਰੋਟੀ ਖਾਣ ਨੂੰ ਦੇ ਗਿਆ ਕੋਈ ਕਿਸੇ ਨੂੰ ਬਾਹਰ ਕੱਢ ਕੇ ਲੈ ਕੇ ਤੰਬੂ ਵੀ ਲਾਤਾ ਕਿਸ ਨੇ ਸਭ ਕੁਝ ਇਸ ਜੱਗ ਦੇ ਵਿੱਚ ਪਰਵਾਨ ਹੈ ਜੀ ਸੋ ਆਪਣੀ ਆਪਣੀ ਸਮਰੱਥਾ ਮੁਤਾਬਕ ਜਿੰਨਾ ਵੀ ਜਿਨੇ ਵੀ ਯੋਗਦਾਨ ਪਾਇਆ ਪੰਜਾਬ ਤੋਂ ਬਾਹਰੋਂ ਵੀ Rajasthan ਤੋਂ Haryana ਤੋਂ Delhi ਤੋਂ ਖੰਡ ਤੋਂ ਯੂਕੇ ਤੋਂ ਬਹੁਤ ਸਾਰੇ ਪੰਜਾਬੀ ਜਾਂ ਜਿਹੜੇ ਦੇਸ਼ ਨੂੰ ਪਿਆਰ ਕਰਨ ਵਾਲੇ ਜਾਂ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਲੋਕ ਹੈ ਉਹਨਾਂ ਨੇ ਆ ਕੇ ਬਹੁਤ ਮਦਦ ਕੀਤੀ ਜੀ ਮੈਂ ਇਸ ਗੱਲ ਲਈ ਇਸ ਵਿਧਾਨ ਸਭਾ ਦੇ ਇਸ ਮੁਕੱਦਸ ਹਾਊਸ ਦੇ ਵਿੱਚ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਜੀ ਕਿ ਜਿਹੜੇ ਨਹੀਂ ਵੀ ਆਏ ਉਹਨਾਂ ਦਾ ਵੀ ਧੰਨਵਾਦ